ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਦੇ ਅੱਗੇ ਹੁਣ ਇੱਕ ਯਾਦਗਾਰੀ ਚਿੰਨ੍ਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਲੱਗਣ ਜਾ ਰਿਹਾ ਹੈ। ਇਹ ਤੀਹ ਫੁੱਟ ਦਾ ਗਨ ਮੈਟਲ ਦਾ ਬਣਿਆ ਹੋਇਆ ਸਟੈਚੂ ਹੈ ਤੇ ਨਾਲ ਦੇ ਨਾਲ ਇਸ ਇਲਾਕੇ ਦਾ, ਯਾਨੀ ਬਿਲਕੁਲ ਐਂਟਰੀ ਗੇਟ ਦੇ ਜਿੱਥੇ ਸਿਵਲ ਟਰਮੀਨਲ ਚੰਡੀਗੜ੍ਹ ਹੈ, ਉੱਥੇ ਨਾਂ ਰੱਖਿਆ ਗਿਆ ਸ਼ਹੀਦ ਇਨਕਲਾਬ ਪਲਾਜ਼ਾ, ਜਿਹਦੇ ਨਾਲ ਤੁਹਾਨੂੰ ਦੱਸ ਦਈਏ ਕਿ ਤੀਹ ਫੁੱਟ ਦਾ ਇਹ ਜਿਹੜਾ ਹਾਈਟ ਹੈ ਇਸ ਸਟੈਚੂ ਦੀ, ਜਿਹੜਾ ਛੇ ਪੁਆਇੰਟ ਚਾਰ ਦੋ ਕਰੋੜ ਦੀ ਲਾਗਤ ਦੇ ਨਾਲ ਬਣਾਇਆ ਗਿਆ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਗਨ ਮੈਟਲ ਤੋਂ ਤਿਆਰ ਕੀਤਾ ਗਿਆ ਤੇ ਇਹਨੂੰ ਖਾਸ ਤੌਰ ਤੇ ਰਾਜਸਥਾਨ ਤੋਂ ਬਣਵਾਇਆ ਗਿਆ। ਇਸ ਤੋਂ ਇਲਾਵਾ ਜਦ ਵੀ ਕੋਈ ਐਂਟਰੀ ਕਰੇਗਾ ਇੱਥੇ ਜਾਂ ਫਿਰ ਕੋਈ ਨਿਕਲੇਗਾ ਤੇ ਉਹਨੂੰ ਇਹ ਚੀਜ਼ ਜ਼ਰੂਰ ਦੇਖਣ ਨੂੰ ਮਿਲੇਗੀ ਕਿ ਆਸ-ਪਾਸ ਇਹਦੇ ਬਿਲਕੁਲ ਸਕਰੀਨਸ ਲਾਈਆਂ ਗਈਆਂ ਨੇ, ਤਾਂ ਕਿ ਉਹ ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਜ਼ਰੂਰ ਜਾਣਕਾਰੀ ਵੀ ਦਿੰਦੇ ਰਹਿਣ ਕਿ ਆਖਿਰਕਾਰ ਸ਼ਹੀਦ ਆਜ਼ਮ ਭਗਤ ਸਿੰਘ, ਜੇ ਕਿਸੇ ਨੂੰ ਨਹੀਂ ਪਤਾ ਤੇ ਉਹਨਾਂ ਨੂੰ ਪਤਾ ਲੱਗਦਾ ਰਹੇ। ਹਾਲਾਂਕਿ ਸਾਰਿਆਂ ਨੂੰ ਹੀ ਪਤਾ ਹੈ, ਪਰ ਫਿਰ ਵੀ ਇਹ ਜ਼ਰੂਰੀ ਜਿਹੜਾ ਹੋ ਜਾਂਦਾ ਹੈ। ਉਸ ਤੋਂ ਇਲਾਵਾ ਬਿਲਕੁਲ ਨੀਚੇ ਤੁਸੀਂ ਦੇਖੋ, ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਸਟੈਚੂ ਹੈ, ਉਹਦੇ ਨੀਚੇ ਜਿਹੜਾ ਬਲੈਕ ਗ੍ਰੇਨਾਈਟ ਲਾਇਆ ਗਿਆ ਹੈ। ਉਸ ਤੋਂ ਇਲਾਵਾ ਹਾਰਟੀਕਲਚਰ ਵੱਲੋਂ, ਡਿਪਾਰਟਮੈਂਟ ਵੱਲੋਂ ਇੱਥੇ ਕੰਮ ਚ ਕੀਤਾ ਜਾ ਰਿਹਾ ਹੈ ਤੇ ਨਾਲ ਦੇ ਨਾਲ ਜੇ ਸ਼ਾਮ ਦੀ ਗੱਲ ਕਰ ਲਈਏ ਤੇ ਸ਼ਾਮ ਨੂੰ ਇੱਥੇ ਪ੍ਰੋਪਰ ਲਾਈਟਿੰਗ ਵੀ ਰੱਖੀ ਜਾਏਗੀ, ਤਾਂ ਕਿ ਦੂਰੋਂ ਪਤਾ ਲੱਗ ਸਕੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਸਟੈਚੂ ਹੈ ਉਹ ਇੱਥੇ ਲਾਇਆ ਗਿਆ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨੂੰ ਕਿਹਾ ਗਿਆ ਸੀਗਾ ਕਿ ਦੋ ਅਗਸਤ ਤੱਕ ਇਹ ਤਿਆਰ ਹੋ ਜਾਏਗਾ, ਪਰ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਦੋ ਅਗਸਤ ਨਹੀਂ ਬਲਕਿ ਘੱਟੋ ਘੱਟ ਅਠਾਈ ਸਤੰਬਰ ਨੂੰ ਜਿਹੜਾ ਇਹਦਾ ਉਦਘਾਟਨ ਕੀਤਾ ਜਾਣਾ ਹੈ ਤੇ ਅਠਾਈ ਸਤੰਬਰ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਜਿਹੜਾ ਹੈ ਉਹ ਪੂਰਾ ਹੋ ਜਾਏਗਾ। ਇਹ ਵੀ ਕਿਹਾ ਜਾ ਰਿਹਾ ਸੀ ਕਿ ਵੀਹ ਸਤੰਬਰ ਤੱਕ ਇਹ ਕੰਮ ਪੂਰਾ ਹੋ ਜਾਏਗਾ। ਅੱਜ ਵੀਹ ਸਤੰਬਰ ਹੈ, ਪਰ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਘੱਟੋ ਘੱਟ ਦੋ ਤੋਂ ਤਿੰਨ ਦਿਨ ਦਾ ਸਮਾਂ ਹਾਲੇ ਹੋਰ ਲੱਗੇਗਾ, ਜਿਸ ਤੋਂ ਬਾਅਦ ਇਹ ਸਾਰਾ ਕੁਝ ਤਿਆਰ ਕੀਤਾ ਜਾਏਗਾ। ਯਾਨੀ ਜਿਹੜੇ ਵੀ ਲੋਕ ਇੱਥੇ ਫਲਾਈਟ ਲੈ ਕੇ ਆ ਪਹੁੰਚਣਗੇ ਜਾਂ ਫਿਰ ਇੱਥੋਂ ਜਾਣਗੇ, ਉਹ ਹਰ ਕਿਸੇ ਨੂੰ ਇੱਕ ਚੀਜ਼ ਦੀ ਯਾਦ ਲਾਏਗੀ ਕਿ ਤੁਸੀਂ ਪੰਜਾਬ ਦੀ ਧਰਤੀ ਤੇ ਆ ਰਹੇ ਹੋ ਤੇ ਸ਼ਹੀਦਾਂ ਦੀ ਧਰਤੀ ਤੇ ਤੁਸੀਂ ਪਹੁੰਚ ਰਹੇ ਹੋ। ਇਸ ਮੂਰਤੀ ਨਾਲ ਇਸ ਬਾਰੇ ਪਤਾ ਜ਼ਰੂਰ ਲੱਗੇਗਾ। ਕੈਮਰਾ ਪਰਸਨ ਵਿਕਾਸ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ।